ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਨੇ? ਆਪਣੇ ਸਫ਼ਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਆਪਾਂ ਅੱਜ ਚੱਲੇ ਆਂਗੇ ਮਨਸੂਰੀ। ਮਨਸੂਰੀ ਦੇ ਵਿੱਚ ਆਪਾਂ ਤੁਹਾਨੂੰ ਵਧੀਆ ਵਧੀਆ ਜੋ ਵੀ ਹੌਟ ਸਪੋਟਸ ਨੇਗੇ ਉਹ ਦਿਖਾਵਾਂਗੇ। ਆਪਣੇ ਨਾਲ ਸਫ਼ਰਾਂ ਦੇ ਸਾਥੀ ਸੇਵਕ ਤਪਾ ਤੇ ਮਨਦੀਪ ਉਗੋਕੇ ਹਜੇ ਪਹੁੰਚਿਆ ਨਹੀਂਗਾ, ਉਹਦੀ ਵੇਟ ਚੱਲ ਰਹੀ ਹੈਗੀ। ਤੇ ਆਹ ਖੜਾ ਗਾ ਆਪਣਾ ਮਟਿਓਰ ਤਿੰਨ ਸੌ ਪੰਜਾਹ ਤਿਆਰ ਬਰ ਤਿਆਰ, ਟੈਂਕ ਫੁੱਲ, ਤੇ ਲਗੇਜ ਵਗੈਰਾ ਆਪਣਾ ਚੰਗੀ ਤਰ੍ਹਾਂ ਬੰਨਿਆ ਹੋਇਆ ਹੈਗਾ, ਤੇ ਹੈਲਮਟ ਦੀ ਸੈਟਿੰਗ ਕਰਦੇ ਹੋਏ ਸੇਵਕ ਤਪਾ। ਸੋ ਆਪਣੀ ਪਲਾਨਿੰਗ ਸੀਗੀ ਜਿਹੜੀ ਸ੍ਰੀ ਕਰਤਾਰਪੁਰ ਸਾਹਿਬ ਦੀ ਸੀਗੀ। ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਹੈਗਾ ਹਾਲਾਤ ਕਿਹੋ ਜਿਹੇ ਸੀਗੇ, ਉਹਦਾ ਕਰਕੇ ਕੋਰੀਡੋਰ ਹੈਗਾ ਜਿਹੜਾ ਉਹ ਬੰਦ ਕਰ ਰੱਖਿਆ ਹੈਗਾ। ਸ਼ੁਰੂਆਤ ਮੈਂ ਉੱਥੋਂ ਕਰਨੀ ਸੀਗੀ, ਸੋ ਜਿਵੇਂ ਹੋਣਾ ਮਨਜ਼ੂਰ ਉਸੇ ਤਰ੍ਹਾਂ ਹੀ ਆ ਨਾ। ਆਪਾਂ ਅੱਜ ਆਪਣੀ ਸ਼ੁਰੂਆਤ ਹੈ ਜਿਹੜੀ ਮਨਸੂਰੀ ਤੋਂ ਸ਼ੁਰੂ ਕਰ ਰਹੇ ਹਾਂ। ਪਰਮਾਤਮਾ ਭਲੀ ਕਰੇ, ਆਪਾਂ ਇਸੇ ਤਰ੍ਹਾਂ ਹੀ ਸਫ਼ਰਾਂ ਤੇ ਰਹੀਏ। ਲਓ ਵੀ ਮਿੱਤਰੋ, ਮਨਦੀਪ ਆਪਣਾ ਉੱਗੋ ਵਾਲਾ ਆ ਚੁੱਕਿਆ ਹੈਗਾ। ਲਾਈਟਾਂ ਬੰਦ, ਲਾਈਟਾਂ ਵਾਲੀਆਂ ਬੰਬਾ ਬਾਬਾ, ਲਾਈਟਾਂ ਵਾਲੀਆਂ ਬੰਬਾ।
ਟਾਉ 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 ਕਰ ਦੋ ਕੰਮ ਹੈ। ਕੀ ਹਾਲ ਆ ਸੇਵਕ ਸਿੰਘ? ਠੀਕ ਹੈ ਵੀਰੇ।
ਲਓ ਵੀ ਇਹ ਹੈਗਾ ਆਪਣਾ ਮਨਦੀਪ ਉਗੋਕੇ ਵਾਲਾ। ਆ ਯਾਰ ਗਲਵਸ ਰਹਿ ਗਏ ਮੇਰੇ, ਗਲਵਸ ਨਹੀਂ ਮਿਲੇ, ਮਿਲੇ ਹੀ ਨਹੀਂ ਗਏ,
ਹੈ ਲੈ ਕੇ ਨਹੀਂ ਆਇਆ? ਮੈਂ ਵੀ ਘੜੀ ਵੀ ਚਾਰਜ ਲਾ ਕੇ ਭੁੱਲਿਆ।
ਚੱਕ ਲਿਆਉਣਾ ਚੱਲ ਕੇ।
ਚੱਲ ਕੋਈ
ਆ ਹੈਗਾ ਭਾਈ ਇਹਦੇ ਕੋਲੇ ਕਾਲਾ ਘੋੜਾ, ਆਪਣੇ ਕੋਲੇ ਹੈਗੀ ਆ ਭਰਿੰਡ,
ਕਾਲਾ ਕੋ ਫਰੈਂਡ
ਆਪਣੇ ਕੋਲੇ ਭਰਿੰਡ ਆ ਤੇ ਇਹਦੇ ਕੋਲੇ ਕਾਲਾ ਘੋੜਾ।
ਪੀਲਾ ਯੈਲੋ ਰੰਗ ਦੂਰ ਸੇ ਫੋਕਸ ਕਰਤਾ ਹੈ ਪੀਜ਼ਾ ਵਾਂਗੂ।
ਹਾਂ ਸੋ ਬਾਈ ਦਾ ਇਹ YouTube channel ਹੈਗਾ, ਤੁਸੀਂ ਸਬਸਕ੍ਰਾਈਬ ਕਰ ਲਿਓ, ਮਨਦੀਪ ਉਗੋਕੇ। ਮਨਦੀਪ ਉਹ ਚੱਕ ਲਿਆਂਦਾ
ਯਾਰ ਉਹੀ ਤਾਂ ਚੀਜ਼ਾਂ ਭੁੱਲ ਗਿਆ ਤੁਹਾਨੂੰ ਕੀ ਆ ਕਾਹਦਾ ਭਰਾਵਾ ਚਾਰਜ ਲਾ ਕੇ ਭੁੱਲ ਗਿਆ।
ਆ ਇੱਥੋਂ ਲੈ ਲਿਆਂਦਾ ਨਹੀਂ ਚੈਸਟ ਵਾਲਾ ਤੂੰ? ਲੈ ਵੀ ਮਨਦੀਪ ਅੱਧਾ ਸਮਾਨ ਭੁੱਲਿਆ, ਮੈਨੂੰ ਲੱਗਦਾ ਹੁਣ ਗੇੜਾ ਵਾਪਸ ਲਵਾਊਗਾ।
ਹੋਰ ਯਾਰ ਨਹੀਂ ਰਸਤੇ ਲੈ ਲਾਂਗੇ ਆਪਾਂ ਕਦੋਂ।
ਚੱਲ ਦੇਖਦੇ ਹਾਂ, ਚਲੋ ਫਿਰ ਰਸਤੇ 'ਚ ਲੈ ਲਾਂਗੇ। ਵੈਸੇ ਤੇਲ ਤਾਂ ਪਿਆ ਸੀਗਾ ਕਾਫੀ, ਆਪਾਂ ਹੁਣ ਪਵਾ ਹੀ ਲਈਏ ਰਿਲਾਇੰਸ। ਵੈਸੇ ਤੇਲ ਇਹਨਾਂ ਦਾ ਬਹੁਤ ਵਧੀਆ ਹੁੰਦਾ। ਲੈ ਹੈਲਮਟ ਦੇ ਕਹਾ ਜੇ ਕੀ ਆ ਹੈ। ਸੋ ਟੈਂਕੀਆਂ ਆਪਾਂ ਫੁੱਲ ਕਰਵਾ ਲਈਆਂ ਤੇ ਚਾਲੇ ਪਾ ਦਿੱਤੇ ਹੈਗੇ ਪਾਉਂਟਾ ਸਾਹਿਬ ਨੂੰ।
ਤਿੰਨ ਸੌ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੁਣ ਰੁਕੇ ਸੀਗੇ, ਥੋੜ੍ਹਾ ਜਿਹਾ ਰੈਸਟ ਕਰ ਲਈਏ ਤੇ ਸੋਚਿਆ ਇੱਧਰੋਂ ਵਿਊ ਬਹੁਤ ਘੈਂਟ ਸੀਗਾ, ਦਿਖਾ ਦਈਏ ਤੁਹਾਨੂੰ। ਤੇ ਆਹ ਮਨਦੀਪ ਫਿਰਦਾ ਗਾ।
ਮੱਤ ਵੱਜ ਗਈ ਅੱਜ, ਅੱਜ ਤਾਂ ਮੱਤ ਵੱਜ ਗਈ ਨਾ, ਗਰਮੀ ਵਾਲੀ ਹੈ ਯਾਰ ਬਈ,
ਕਿਵੇਂ ਮੈਂ ਕਿਹਾ ਪੁੱਛਣਾ, ਮੈਂ ਗਰਮੀ ਵਾਲੀ ਆ। ਤੂੰ ਤਾਂ ਕਹਿੰਦਾ ਸੀਗਾ ਬਈ ਮਨਦੀਪ ਸਾਨੂੰ ਲਾਰਾ ਲਾ ਕੇ ਲੈ ਕੇ ਆਇਆ, ਕਹਿੰਦਾ ਬਰਫ਼ ਡਿੱਗੀ ਜਾਂਦੀ ਹੈਗੀ, ਕਹਿੰਦਾ ਬਰਫ਼ ਡਿੱਗੀ ਜਾਂਦੀ ਹੈਗੀ, ਪਰ ਇੱਥੇ ਭਰਾਵੋ ਅੱਗ ਡਿੱਗੀ ਜਾਂਦੀ ਹੈਗੀ, ਅੱਗ ਉਹਦੇ ਉਲਟ ਹੋਇਆ ਪਿਆ।
ਠੰਡ ਤੇ ਲੱਗ ਬਰਫ ਡਿੱਗੀ।
ਦੱਸ ਬਈ ਮਨਦੀਪ, ਤੂੰ ਤਾਂ ਕਹਿੰਦਾ ਸੀਗਾ ਬਰਫ਼ ਵਾਲੇ ਥਾਂ ਤੇ ਲੈ ਕੇ ਜਾਊਂਗਾ ਨਾ, ਤੂੰ ਤਾਂ ਕਹਿੰਦਾ ਸੀ ਬਰਫ਼ ਵਾਲੇ ਥਾਂ ਤੇ ਲੈ ਕੇ ਜਾਊਂ ਤੈਨੂੰ।
ਉਹ ਗੱਲ ਸਹੀ ਹੈ ਯਾਰ, ਉਲਟ ਹੋ ਗਿਆ ਕੰਮ ਨਾ ਬਹੁਤ। ਆਪਾਂ ਗਾਹਾਂ ਚੱਲਾਂਗੇ ਹਜੇ ਬਰਫ ਥਾਂ ਤੇ ਹੋਰ।
ਸੇਵਕਾ ਇੱਧਰ ਆ ਹੁਣ, ਤੂੰ ਕਹਿੰਦਾ ਇੱਧਰ ਨਾ ਖੜ।
ਆਹਾ ਹਾ, ਕਿੰਨੀ ਸੋਹਣੀ ਹਵਾ ਚੱਲਦੀ ਹੈ ਬਈ।
ਇੱਧਰੋਂ ਸੇਵਕ ਵੀ ਕਹਿੰਦਾ ਸੀਗਾ, ਕਹਿੰਦਾ ਬਰਫ਼ ਵਾਲੇ ਥਾਂ ਤੇ ਜਾਣਾ, ਕਿਉਂ ਕੀ ਬਣਿਆ? ਆਪਾਂ ਪਹੁੰਚ ਚੁੱਕੇ ਸੀਗੇ ਜੀ ਮਨਸੂਰੀ।
ਠੰਡ ਕੀ ਲੱਗਣ ਲੱਗੀ ਨਾ, ਲੱਗੀ ਨਾ।
ਆ ਸਾਹਮਣੇ ਆ ਜੀ ਭੱਟਾ ਫਾਲ।
ਮੋਟਰਸਾਈਕਲ ਤੇ ਆਪਾਂ ਸਮਾਨ ਇੱਕ ਧਰ ਦਾਂਗੇ, ਕੱਲਾ ਆਪਾਂ ਛੋਟਾ ਬੈਗ ਲੈ ਕੇ ਚੱਲਾਂਗੇ। ਇਹ ਤੇ ਪਤਾ ਕੰਮ ਦਾ ਕੰਮ ਪਤਾ ਹੁੰਦਾ
ਇੱਧਰ ਖੜਾ ਤੇ ਆਪਾਂ ਆਪਣੇ
ਬਾਕੀ ਸਮਾਨ ਆਪਾਂ ਸਾਰਾ ਇੱਥੇ ਕਰ ਲਾਂਗੇ, ਤੇ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਬਾਈ ਤੇ
ਮੋਟਰਸਾਈਕਲ, ਉੱਧਰ ਖੜਾ ਗਾ ਮਨਦੀਪ ਤੇ ਆ ਮਨਦੀਪ ਵਾਲਾ ਖੜਾ ਗਾ,
ਮੋਟਰਸਾਈਕਲ ਆਪਣਾ ਉਹ ਖੜਾ ਗਾ, ਇੱਕ ਮੋਟਰਸਾਈਕਲ ਆਪਣਾ
ਸੇਵਕ ਸਿੰਘ ਆਪਣੇ ਇੱਧਰ ਫਿਰਦੇ ਨੇਗੇ। ਵੈਸੇ ਯਾਰ ਠੰਡ ਜੀ ਮਹਿਸੂਸ ਹੋ ਨਹੀਂ ਰਹੀ ਹੈਗੀ, ਪੰਜਾਬ ਵਾਲਾ ਕੰਮ ਜੀ ਚੱਕੀ ਫਿਰਦੇ ਇੱਥੇ ਵੀ।
ਪਹਿਲਾਂ ਨਸਲ ਦੇ ਹਾਂ, ਕਦੇ ਠੰਡ ਹੁੰਦੀ ਹੈ ਕਦੇ।
ਖਾਲੀ ਕਦੇ ਠੰਡ ਹੁੰਦੀ ਤਾਂ ਗੱਲਾਂ ਹੋਰ ਹੋਣੀਆਂ ਸੀਗੀਆਂ, ਕਿਉਂ ਸੇਵਕ? ਹੁਣ ਤਾਂ ਜਿਹੋ ਜਿਹਾ ਮੋਟਰ ਤੇ ਨਾਲੇ, ਜਿਹੋ ਜਿਹਾ ਇੱਥੇ ਨਾਲੇ, ਕੋਈ ਦਮ ਜਿਹੀ ਵਾਲੀ ਗੱਲ ਤਾਂ ਲੱਗੀ ਨਹੀਂ ਮੈਨੂੰ। ਹੈ ਮਨਦੀਪ ਓਏ, ਮੈਂ ਤਾਂ ਕਹਿੰਦਾ ਸੀ ਮੋਟਰ ਤੇ ਨਹਾ ਲੈਂਦੇ ਕਿਸੇ ਤੇ, ਕਿਸੇ ਮੋਟਰ ਮੋਟਰ ਤੇ ਨਹਾ ਲੈਂਦੇ
ਕਿਵੇਂ ਨਾ ਇੱਥੇ ਥੱਲੇ ਚੱਲਿਆ ਤੈਨੂੰ ਨਹੀਂ
ਹੈਂ। ਚਲੋ ਚੱਲਦੇ ਆਂ ਜੀ ਫਿਰ ਥੱਲੇ।
ਚੱਕਿਆ ਹੋਊਗਾ, ਪਰ ਫਿਲਹਾਲ ਸੌ ਰੁਪਏ ਲੈ ਲੈਣੇ।
ਹੁਣ ਆਪਾਂ ਚੱਲਦੇ ਆਂਗੇ ਨੀਚੇ ਵਾਟਰਫਾਲ।
ਆ ਆ ਗਿਆ ਸਾਹਮਣੇ ਵਾਟਰਫਾਲ। ਮਨਦੀਪ ਮਨਦੀਪ ਨੂੰ ਬਾਹਲੀ ਕਾਹਲੀ ਆ ਦੇ ਉਹ ਵਿੱਚ ਨਾ ਛਾਲ ਮਾਰੀ। ਇਹ ਆ ਗਿਆ ਜੀ Bhatta Falls. ਇੱਥੇ ਬੈਠ ਕੇ ਤੁਸੀਂ ਖਾਣੇ ਪੀਣੇ ਦਾ ਆਨੰਦ ਵੀ ਲੈ ਸਕਦੇ ਹੋ।
ਦੂਰ ਬਹੁਤ ਆ ਨੰਗੀ ਆ।
ਇਹ ਹੈਗੀ ਜਿਪ ਲਾਈਨ ਸਾਹਮਣੇ। ਆਹ ਨਜ਼ਾਰਾ ਦੇਖੋ ਤੁਸੀਂ,
ਆ ਲੈ ਆ ਆ ਗਏ ਤੇ ਲੋਕ ਤਾਂ ਹਟ ਕੇ ਗੱਲ ਦੇਖੋ ਬੋਤਲਾਂ ਕਿੱਥੇ ਜਾਂਦੇ ਯਾਰ। ਆਹ ਲਿਖਦਾ ਹੋਇਆ ਉਹ ਸਾਹਮਣੇ ਨਾ ਤੇ ਲਿਖਦਾ ਹੋਇਆ।
ਕਿਆ ਨਜ਼ਾਰਾ ਯਾਰ। ਇੱਥੇ ਵੀ ਅਲੱਗ-ਅਲੱਗ ਦੁਕਾਨਦਾਰਾਂ ਦਾ ਅਲੱਗ-ਅਲੱਗ ਸਪੌਟ ਬਣਾਏ ਹੋਏ ਹੈਗੇ। ਉਹ ਨੀਚੇ ਵਾਲਿਆਂ ਦਾ ਅਲੱਗ ਬਣਾਇਆ ਹੋਇਆ ਹੈਗਾ ਤੇ ਆਹ ਵੀਰਾਂ ਦਾ ਹੈਗਾ ਗਾ ਅਲੱਗ ਬਣਾਇਆ ਪਿਆ, ਇਹਨਾਂ ਦਾ ਅਲੱਗ ਬਣਾਇਆ ਹੋਇਆ ਹੈਗਾ ਤੇ ਉਹ ਉੱਪਰ ਵਾਲਿਆਂ ਦਾ ਉੱਪਰ ਅਲੱਗ ਬਣਾਇਆ ਹੋਇਆ ਹੈਗਾ। ਅਲੱਗ-ਅਲੱਗ ਦੁਕਾਨਦਾਰਾਂ ਦੇ ਅਲੱਗ-ਅਲੱਗ ਸਪੌਟ ਬਣਾਏ ਹੋਏ ਨੇਗੇ। ਇੱਥੇ ਵੀ ਕਿਸੇ
ਪਕੌੜਾ ਬਣਾਤਾ ਇੱਥੇ ਬਈ।
ਤੂੰ ਤਾਂ ਸਾਡਾ ਪਕੌੜਾ ਬਣਾਤਾ ਇੱਥੇ ਬੈਠਿਆਂ ਦਾ।
ਤੇ ਚਾਹ ਕਿਆ ਬਾਤ ਹੈ।
ਥੱਲੇ ਪਾਣੀ,
ਉਹ ਯਾਰ ਸੌ ਤਾਂ ਹੋਰ ਦੇ ਦੇ,
ਫੌਜੀ ਦੇ ਪਕੌੜੇ।
ਪੌੜੇ ਮਹਿੰਗੇ ਲੱਗਦੇ ਯਾਰ।
ਪਕੌੜੇ ਵੀਰੇ ਫਿਰ ਹੁਣ
ਲਓ ਵੀ ਸੇਵਕਾ।
ਪਕੌੜੇ ਸਵਾਦ ਬਣਾਏ ਯਾਰ।
ਸ਼ਿਮਲਾ ਮਿਰਚ ਵਾਲੀ ਚਟਨੀ ਬਣਾਈ ਹਨਾ।
ਹੂੰ ਸੇਵਕ ਨੇ ਟੇਸਟ ਕਰਕੇ ਦੱਸਿਆ, ਕਹਿੰਦਾ ਸ਼ਿਮਲਾ ਮਿਰਚਾਂ ਦੀ ਚਟਨੀ ਬਣਾਈ ਹੋਈ ਆ।
ਨਹੀਂ ਤਾਜ਼ਾ ਪਾਉਂਦਾ ਉਹ ਤਾਜ਼ਾ ਪਾਉਂਦਾ ਤੇਲ ਉਹ।
ਹੂੰ ਹੂੰ ਸਿਗਨਲ ਬੜਾ ਕੱਬਾ ਨਾ ਇਹਨਾਂ ਦਾ। ਦੇਖੋ ਜਵਾਕ ਚੱਲੇ।
ਉਹ ਕਿੰਨੇ ਦਾ ਆਲੂ ਪਰੌਂਠਾ ਢਾਈ ਸੌ ਦੀ, ਢਾਈ ਸੌ ਐਮ ਐਲ ਕੋਕ ਸਾਢੇ ਅੱਠ ਸੌ ਰੁਪਏ ਦੀ। ਜਵਾਕ ਜਾਣ ਦੀ ਕੁਝ ਨਹੀਂ ਹੁੰਦਾ।
ਅੱਠ ਸੌ ਅਠਾਸੀ ਰੁਪਈਆਂ ਦੀ ਪਲੱਸ ਆਲੂ ਪਰਾਂਠਾ, ਢਾਈ ਐਮ ਐਲ ਕੋਕ।
ਨਹੀਂ ਨਹੀਂ,
ਓਏ
ਪ੍ਰਾਈਜ਼ ਕੋਈ ਨਹੀਂ ਦੱਸਿਆ ਹੋਇਆ, ਉਹ ਸਾਰਿਆਂ ਦੇ ਅੱਠ ਹੀ ਵਗਦੇ ਪਿਆ ਭੈਣ ਚੋਦ।
ਸੁਸਾਈਡ ਕਿਉਂ ਕਰਨਾ? ਕਿਸੇ ਮੱਤੜ ਦੇ ਕੰਮ ਆ ਜਾ।
ਉਹ ਬੈਠਾ ਪ੍ਰਾਹੁਣਾ ਇੱਕ ਦੇ।
ਉਧਰ ਦੇਖੀ ਜਵਾਕ ਜੇ
ਚੱਲ
ਭੇਜ ਦੀ ਚੰਗਾ ਮੈਨੂੰ। ਆਹ
ਚੱਲ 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 ਚੱਲ। ਬੱਚੀ 'ਚ ਪੂਰੀ ਹਿੰਮਤ ਆ ਵੇ। ਬੱਚਿਆਂ ਨੂੰ ਇਹੋ ਜਿਹੀ ਵੈਸੇ ਐਕਟੀਵਿਟੀ ਇਹੋ ਜਿਹੀ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਹੌਸਲਾ ਹੁੰਦਾ ਵਾ।
ਤੇ ਕੋ ਜਾਣਾ ਓਏ।
ਧੌਣ ਦੀ ਅੱਖ ਨਾਲ ਚੜ ਜੂ ਫਿਰ। ਸਾਈਕਲ ਕਰਨ ਵਾਲਾ ਇੱਕ ਸਾਈਕਲ ਜਿਹਾ ਹੁੰਦਾ ਗਾ ਨਾਲ, ਉਹ ਕਰਨ ਵਾਲਾ ਉਹਦੇ ਬਹੁਤ।
ਹਾਂ,
ਮੈਂ ਦੇਖਿਆ ਤਾਂ ਹੈਗਾ ਉਹਦੇ।
ਇਹ ਤਾਰ ਤੇ ਚੱਲਦਾ ਹੁੰਦਾ ਸਾਈਕਲ। ਸੋ ਤੁਸੀਂ ਇੱਥੇ ਬੈਠ ਕੇ ਮੈਗੀ ਵਗੈਰਾ ਇੰਜੋਏ ਕਰ ਸਕਦੇ ਹੋਗੇ। ਆਹ ਸਾਹਮਣੇ ਇਹਨਾਂ ਦੇ ਜਿਹੜੇ ਹੈਗੇ ਪਾਣੀ ਦੇ ਵਿੱਚ, ਵਹਿੰਦੇ ਪਾਣੀ ਦੇ ਵਿੱਚ ਟੇਬਲ ਲਾਏ ਹੋਏ ਨੇ। ਇੱਥੇ ਬੈਠ ਕੇ ਤੁਸੀਂ ਮੈਗੀ ਵਗੈਰਾ, ਚਾਹ ਵਗੈਰਾ ਆਪਦਾ ਇੰਜੋਏ ਕਰ ਸਕਦੇ ਹੋ। ਸੋ ਦੋਸਤੋ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਆਪਣੇ Facebook ਪੇਜ ਨੂੰ ਕਰ ਲਓ ਫੋਲੋ ਤੇ YouTube ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।